ਅਸੀਂ ਹੈਰਾਨ ਹੋਏ ਹਾਂ। ਪਹਿਲੇ 2 ਦਿਨ ਦਾ ਸੈਸ਼ਨ, ਫਿਰ ਸਾਡੇ ਖਾਤੇ ਚਾੜ੍ਹ ਕੇ ਸਾਡੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣ ਦੀ ਕੋਸ਼ਿਸ਼ ਕਿ ਜੀ ਅਸੀਂ ਆਪੋਜੀਸ਼ਨ ਦੇ ਕਹਿਣ ਤੇ ਇਹਨਾਂ ਨੂੰ 2 ਦਿਨ ਐਕਸਟਰਾ ਦਿੱਤੇ ਨੇ। 2 ਦਿਨ ਜਿਹੜੇ ਸਾਨੂੰ ਐਕਸਟਰਾ ਦਿੱਤੇ ਸਪੀਕਰ ਸਾਹਿਬ ਨੇ, ਉਹ ਸਾਡਾ ਮੇਨ ਮਕਸਦ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਚਰਚਾ ਕਰੋ, ਦੂਸਰੇ ਦਿਨ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਤੁਹਾਡੀ, ਉਹਦੇ ਤੇ ਚਰਚਾ ਕਰਨੀ ਹੈ। ਅੱਜ ਸੱਦਿਆ ਗਿਆ, ਸਾਰਿਆਂ ਨਾਲ ਸਪੀਕਰ ਸਾਹਿਬ ਨੇ ਮੀਟਿੰਗ ਕੀਤੀ, ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ ਇਹ ਗੱਲ ਕਹੀ ਕਿ ਅਸੀਂ ਚਾਹਾਂਗੇ ਕਿ ਚੰਗੇ ਮਾਹੌਲ ਦੇ ਵਿੱਚ ਬੇਅਦਬੀਆਂ ਦਾ, ਕਿਉਂਕਿ ਬਹੁਤ ਸੈਂਸਿਟਿਵ ਮੁੱਦਾ ਹੈ, ਕਿ ਸੰਜੀਦਾ ਉੱਥੇ ਬਹਿਸ ਹੋਣੀ ਚਾਹੀਦੀ ਹੈ। ਅਸੀਂ ਪ੍ਰੋਮਿਸ ਕੀਤਾ ਕਿ ਸੰਜੀਦਾ ਬਹਿਸ ਹੋਏਗੀ, ਪਰ ਸਪੀਕਰ ਸਾਹਿਬ, ਜਿਹੜਾ ਐਡਵਾਂਸ ਡਰਾਫਟ ਸਾਨੂੰ ਤੁਸੀਂ ਆਪੋਜੀਸ਼ਨ ਪਾਰਟੀਆਂ ਨੂੰ ਜਾਂ ਮੈਂਬਰਸ ਨੂੰ ਦੇਣਾ ਹੁੰਦਾ, ਤੁਸੀਂ ਐਡਵਾਂਸ ਡਰਾਫਟ ਹੀ ਕੋਈ ਨਹੀਂ ਦਿੱਤਾ। 15 ਮਿੰਟ ਪਹਿਲੇ ਇੱਕ ਕਾਗਜ਼ ਤੁਸੀਂ ਸਾਨੂੰ ਦੇ ਦਿੰਦੇ ਹੋ। ਉਸ ਐਡਵਾਂਸ ਮੈਨੂੰ ਦੱਸੋ, 15 ਮਿੰਟ ਦੇ ਵਿੱਚ ਕੋਈ ਅਸੀਂ ਕੰਪਿਊਟਰ ਹਾਂ ਜੀ, ਜਿਹੜਾ ਕੋਈ ਬਟਨ ਨੱਪੀਏ ਤੇ ਉਹਦਾ ਉਸੇ ਟਾਈਮ? ਇਹ ਟੈਕਨੀਕਲ ਮੈਟਰਸ ਨੇ, ਲੀਗਲ ਮੈਟਰਸ ਨੇ, ਇਹਦੇ ਵਿੱਚ ਨਵੇਂ ਜਿਹੜੀ ਭਾਰਤੀ ਨਿਆਂ ਸੰਹਿਤਾ ਜਿਹੜਾ ਉਹਦੇ ਕਾਨੂੰਨ ਇਹਦੇ ਵਿੱਚ ਲਾਗੂ ਹੁੰਦੇ ਨੇ ਤੇ ਅਸੀਂ ਸਟੱਡੀ ਕਰਨਾ ਹੁੰਦਾ। ਅੰਦਰ ਇਸ ਗੱਲ ਦੀ ਫਿਰ ਸਾਰਿਆਂ ਦੇ ਵਿੱਚ ਇਹ ਗੱਲ ਮੁੱਕੀ ਕਿ ਠੀਕ ਹੈ, ਅੱਜ ਅਸੀਂ ਇਹਨੂੰ ਇੰਟਰੋਡਿਊਸ ਕਰਵਾ ਦਾਂਗੇ ਗਵਰਨਮੈਂਟ ਵੱਲੋਂ, ਬਟ ਬਹਿਸ ਕੱਲ੍ਹ ਸਵੇਰੇ ਦੇ ਉੱਤੇ ਸ਼ੁਰੂ ਹੋਏਗੀ। ਅਸੀਂ ਸਾਰੇ ਇਸ ਗੱਲ ਨੂੰ ਐਕਸੈਪਟ ਕਰਕੇ ਆ ਗਏ। ਮੈਨੂੰ ਪਤਾ ਲੱਗਾ ਹੁਣ ਥੋੜ੍ਹੀ ਦੇਰ ਪਹਿਲੇ ਭਗਵੰਤ ਮਾਨ ਜੀ ਇੱਥੇ ਕਹਿ ਕੇ ਗਏ ਨੇ ਕਿ ਬਾਜਵਾ ਸਾਹਿਬ ਨੇ ਕਿਹਾ ਸਾਡੀ ਤਿਆਰੀ ਹੈ ਨਹੀਂ, ਸਾਨੂੰ ਵਕਤ ਚਾਹੀਦਾ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ, ਬੇਅਦਬੀਆਂ ਦੇ ਮੁੱਦੇ ਤੇ ਸਾਡੇ ਚੀਫ ਮਿਨਿਸਟਰ ਨੂੰ ਥੋੜ੍ਹੀ ਜਿਹੀ ਗੰਭੀਰਤਾ ਵਿਖਾਉਣ ਦੀ। ਉਹਨਾਂ ਦੇ ਪਾਰਟੀ ਦੇ ਪ੍ਰਧਾਨ ਵੀ ਸਾਡੀ ਮੀਟਿੰਗ ਵਿੱਚ ਸ਼ਾਮਲ ਸੀ, ਉਹ ਵੀ ਚਾਹੁੰਦੇ ਸੀ ਅਮਨ ਅਰੋੜਾ ਜੀ ਕਿ ਸੰਜੀਦਗੀ ਦੇ ਨਾਲ ਇੱਥੇ ਬਹਿਸ ਹੋਣੀ ਚਾਹੀਦੀ। ਅਸੀਂ ਵੀ ਚਾਹੁੰਦੇ ਹਾਂ ਕੋਈ ਗੁਨਹਗਾਰ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਜੇ ਬੇਅਦਬੀ ਕਰਦਾ ਹੈ, ਉਹ ਸਜ਼ਾ ਤੋਂ ਬਿਨਾਂ ਜਾਣਾ ਨਹੀਂ ਚਾਹੀਦਾ। ਬਾਕੀ ਸਾਰੀ ਚਰਚਾ ਸਵੇਰੇ ਰੱਖਾਂਗੇ। ਅਸੀਂ ਤਿਆਰ ਬਰ ਤਿਆਰ ਸੀ, ਅਸੀਂ ਚਾਹੁੰਦੇ ਸੀ ਸੰਜੀਦਾ ਮਾਹੌਲ 'ਚ ਹੋਵੇ। ਮੈਂ ਇਹੀ ਗੱਲ ਕਹੀ ਸੀ ਭਗਵੰਤ ਮਾਨ ਜੀ ਨੂੰ, ਮਾਨ ਸਾਹਿਬ, ਸਾਡੇ ਕੋਲ ਤੇ ਇਹੋ ਜਿਹੇ ਜਵਾਬ ਹੈ ਨੇ, ਜਿੱਦਣ ਅਸੀਂ ਤੁਹਾਨੂੰ ਸਵਾਲ ਪੁੱਛ ਲਿਆ, ਉਦੋਂ ਤੁਸੀਂ ਪਾਣੀਓਂ ਪਾਣੀ ਹੋ ਜਾਓ।
ਤੋ ਇਸ ਗੱਲ ਕਾਰਨ ਇਹਦੇ ਵਿੱਚ ਬੈਟਰਮੈਂਟ ਇਹੀ ਹੈ। ਤੋ ਸਪੀਕਰ ਸਾਹਿਬ ਨੇ ਅਲਟੀਮੇਟਲੀ ਸੋਚ ਵਿਚਾਰ ਕੇ sense of the house, majority ਭਾਵੇਂ ਇਹਨਾਂ ਕੋਲ ਹੈ, ਬਟ ਸਾਰੀਆਂ ਪੋਲੀਟੀਕਲ ਜਮਾਤਾਂ ਚਾਹੁੰਦੀਆਂ ਸੀ ਕਿ ਕੱਲ੍ਹ ਚਰਚਾ ਹੋਏ, ਸਾਨੂੰ ਟਾਈਮ ਮਿਲੇ, ਅਸੀਂ ਸਟੱਡੀ ਕਰ ਸਕੀਏ, ਅਸੀਂ ਸਾਥੀਆਂ ਦੀ ਰਾਏ ਲੈ ਸਕੀਏ, ਅਸੀਂ ਇਹਨਾਂ ਮੁੱਦਿਆਂ ਤੇ ਬੈਟਰਮੈਂਟ ਆਫ ਪੰਜਾਬ ਵਾਸਤੇ, ਸੋ that ਇਸ ਕਿਸਮ ਦੇ ਇਨਸੀਡੈਂਟ ਮਿਨੀਮਾਈਜ਼ ਹੋ ਸਕੇ, ਲੋਕਾਂ ਨੂੰ ਡਰ ਹੋਏ, ਲੋਕਾਂ ਨੂੰ ਖੌਫ ਹੋਏ ਬੇਅਦਬੀਆਂ ਦਾ। ਅਸੀਂ ਕੱਲ੍ਹ ਇਹਦੇ ਤੇ ਬਹਿਸ ਕਰਾਂਗੇ। ਇਹਦੇ ਨਾਲ ਨਾਲ ਸਾਨੂੰ ਹੈਰਾਨੀ ਇਸ ਗੱਲ ਦੀ ਹੋਈ, ਅਫਸੋਸ ਵੀ ਬੜਾ ਹੋਇਆ ਕਿ ਸੰਧਵਾਂ ਸਾਹਿਬ, ਤੁਸੀਂ ਸਾਨੂੰ ਪ੍ਰੋਮਿਸ ਕੀਤਾ ਲਾਅ ਐਂਡ ਆਰਡਰ ਦੀ ਜਿਹੜੀ ਗੰਭੀਰ ਮਸਲਾ ਹੈ, ਉਹਦੇ ਤੇ ਚਰਚਾ ਕਰਾਂਗੇ। ਅੱਜ ਤੁਸੀਂ ਵੇਖੋ, ਜਿਹੜਾ ਸਾਡੇ ਸਾਹਮਣੇ ਇਹਨਾਂ ਨੇ ਸਾਰਾ ਅੱਜ ਦਾ ਜਿਹੜਾ ਇਹਨਾਂ ਨੇ ਸਾਹਮਣੇ ਰੱਖਿਆ ਬਿਜ਼ਨਸ, ਉਹਦੇ ਵਿੱਚ ਲਾਅ ਐਂਡ ਆਰਡਰ ਦਾ ਉਹਦੇ ਤੇ ਬਹਿਸ ਕਰਨ ਦਾ ਕੋਈ ਟਾਈਮ ਹੀ ਹੈ ਨਹੀਂ, ਲੈਂਡ ਪੂਲਿੰਗ ਤੇ ਕੋਈ ਨਹੀਂ। ਅੱਜ ਹਜ਼ਾਰਾਂ ਲੋਕ ਇੰਡੀਅਨ ਨੈਸ਼ਨਲ ਕਾਂਗਰਸ ਤੇ ਸਾਡੀ ਪਾਰਟੀ ਦੀ ਲੀਡਰਸ਼ਿਪ ਤੇ ਪ੍ਰਧਾਨ ਦੇ ਥੱਲੇ ਰਾਜਾ ਵੜਿੰਗ ਜੀ ਦੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜਾ ਗਲਾਡਾ ਦਾ ਆਫਿਸ ਹੈ ਲੁਧਿਆਣੇ ਦੇ ਵਿੱਚ, ਉਹਨਾਂ ਪ੍ਰਦਰਸ਼ਨ ਕੀਤਾ। ਪੰਜਾਬੀਆਂ ਨੂੰ ਅਸੀਂ ਫੇਰ ਇਹ ਅਪੀਲ ਕਰਨੇ ਹਾਂ ਕਿ ਜੋ ਨਰਿੰਦਰ ਮੋਦੀ ਜੀ ਨੇ ਕਾਲੇ ਕਾਨੂੰਨ ਲਿਆ ਕੇ ਸਾਡੀਆਂ ਜ਼ਮੀਨਾਂ ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਸੀ, ਉਹ ਜ਼ਮੀਨਾਂ ਨੂੰ ਅਡਾਨੀ ਤੇ ਅੰਬਾਨੀ ਨੂੰ ਦੇਣਾ ਚਾਹੁੰਦੇ ਸੀ। ਜੇ ਪੰਜਾਬੀਆਂ ਨੇ ਉਹਨਾਂ ਦਾ ਮਨਸੂਬਾ ਸਿਰੇ ਨਹੀਂ ਚੜ੍ਹਨ ਦਿੱਤਾ ਤੇ ਕੇਜਰੀਵਾਲ ਐਂਡ ਕੋ ਦਾ ਇਹ ਵੀ ਮਨਸੂਬਾ ਅਸੀਂ ਸਿਰੇ ਨਹੀਂ ਚੜ੍ਹਨ ਦਾਂਗੇ, ਕਿਉਂਕਿ ਇਹਨਾਂ ਨੇ ਫਾਈਨਲੀ ਇੱਥੋਂ ਭੱਜਣਾ। ਨਾ ਕੇਜਰੀਵਾਲ ਨੇ ਕੋਈ ਸਾਈਨ ਕੀਤੀ ਫਾਈਲ, ਨਾ ਭਗਵੰਤ ਕਰਨ ਨੂੰ ਫਿਰਦਾ। ਚੀਫ ਸੈਕਟਰੀ ਸਾਹਿਬ ਦੀ 27 ਦੇ ਵਿੱਚ ਟਰਮ ਮੁੱਕ ਜਾਣੀ, ਨੌਕਰੀ ਖਤਮ ਹੋ ਜਾਣੀ ਤੇ ਆਪਾਂ ਲੱਭਾਂਗੇ ਕਿੱਥੋਂ? ਤੋ ਇਸ ਗੱਲ ਕਾਰਨ ਤਰਲੋ ਮੱਛੀ ਹੋਏ ਨੇ। ਆਪਣੇ ਜਿਹੜੇ ਦਿੱਲੀ ਤੋਂ ਲਿਆ ਕੇ ਮਿਨਿਸਟਰਾਂ ਨਾਲ ਮੀਟਿੰਗਾਂ ਕਰਦੇ ਨੇ, ਤੁਸੀਂ ਲੋਕਾਂ ਨੂੰ ਇਸ ਗੱਲ ਵੱਲ ਪ੍ਰੇਰਿਤ ਕਰੋ ਕਿ ਬੜਾ ਤੁਹਾਡੇ ਹੱਕ ਦਾ ਇਹ ਲੈਂਡ ਪੂਲਿੰਗ ਨਹੀਂ, ਲੈਂਡ ਪੂਲਿੰਗ ਜਿਹੜੀ ਇਹ ਪਾਲਿਸੀ ਹੈ ਕਿ ਪ੍ਰੇਰਿਤ ਕਰੋ। ਪ੍ਰੇਰਿਤ ਕਿਸੇ ਨੇ ਨਹੀਂ ਹੋਣਾ ਸਤਿੰਦਰ ਜੈਨ ਜੀ, ਤੁਹਾਨੂੰ ਲੁੱਟ ਨਹੀਂ ਕਿਸੇ ਨੇ ਕਰਨੀ। ਸੋ ਕੱਲ੍ਹ ਅਸੀਂ ਠੋਕਵਾਂ ਇਹਨੂੰ ਜਵਾਬ ਵੀ ਦੇਵਾਂਗੇ ਭਗਵੰਤ ਨੂੰ। ਇਹਦੀ ਪਾਰਟੀ ਨੇ ਤੇ ਇਹਨੇ ਤੇ ਕੇਜਰੀਵਾਲ ਨੇ ਜਿਹੜਾ ਸਮੁੱਚੇ ਪੰਜਾਬ ਨੂੰ ਯਕੀਨ ਦਵਾਇਆ ਸੀ 24 ਘੰਟਿਆਂ ਦਾ, ਉਹ ਕਈ ਮਹੀਨਿਆਂ ਵਿੱਚ ਤਬਦੀਲ ਹੋ ਕੇ ਰਹਿ ਗਿਆ। ਤੇ ਕੀ ਕੀ ਕਾਰਗੁਜ਼ਾਰੀ ਇਹਨਾਂ ਦੀ? ਦੇਖੋ, ਮੈਂ ਦੱਸਣਾ ਚਾਹੁੰਦਾ, ਰਾਸ਼ਟਰਪਤੀ ਜੀ ਕੋਲ ਜਿਹੜਾ ਬਿੱਲ ਗਿਆ, 2018 ਦਾ ਗਿਆ, ਅਜੇ ਤੱਕ ਕਦੀ ਵੀ ਜਦੋਂ ਦੇ 22 ਦੇ ਆਏ ਨੇ, ਇੱਕ ਵਾਰ ਵੀ ਇਹਨਾਂ ਨੇ ਜਾ ਕੇ ਰਾਸ਼ਟਰਪਤੀ ਜੀ ਦੇ ਕੋਲ ਇੱਕ ਵਾਰ ਵੀ ਸੰਜੀਦਾ ਇਹਨਾਂ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਸ ਬਿੱਲ ਨੂੰ ਜਿਹੜਾ ਸਰਬਸੰਮਤੀ ਨਾਲ ਪਾਸ ਹੋਇਆ ਕਿ ਅਸੀਂ ਉਸ ਨੂੰ ਮਨਜ਼ੂਰੀ ਦਵਾ ਸਕੀਏ। ਸੋ ਕੱਲ ਮੇਰੇ ਵੀਰੋ ਤੇ ਭਰਾਓ, ਇਹਦੇ ਤੇ ਬਹਿਸ ਹੋਏਗੀ, ਸੰਜੀਦਾ ਬਹਿਸ ਹੋਏਗੀ। ਅਸੀਂ ਪੰਜਾਬ ਦੇ ਸੈਂਟੀਮੈਂਟਸ ਦੇ ਨਾਲ ਆ ਤੇ ਇਹਨਾਂ ਦਾ ਚਿਹਰਾ ਮੋਹਰਾ ਵੀ ਪੰਜਾਬ ਦੇ ਲੋਕਾਂ ਸਾਹਮਣੇ ਰੱਖਾਂਗੇ ਕਿ ਇਹਨਾਂ ਦੀ ਸਰਕਾਰ ਨੇ 3.5 ਸਾਲਾਂ ਦੇ ਵਿੱਚ ਕੀ ਕੀਤਾ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਧੰਨਵਾਦ।
ਬਾਜਵਾ ਸਾਹਿਬ, ਇੱਕ ਹੋਰ ਚੀਜ਼ ਹੈ, ਅੱਜ ਵਿਧਾਨ ਸਭਾ ਸ਼ੁਰੂਆਤ ਹੋਈ ਸੈਸ਼ਨ, ਤਾਂ ਸ਼ੁਰੂਆਤ ਦੇ ਵਿੱਚ ਸਪੀਕਰ ਸਾਹਿਬ ਨੇ ਗੁਰਬਾਣੀ ਦੀਆਂ ਤੁਕਾਂ ਅਰਦਾਸ ਦੇ ਰੂਪ ਦੇ ਵਿੱਚ ਪੜ੍ਹੀਆਂ। ਉਹਨਾਂ ਦੇ ਨਾਲ ਨੰਗੇ ਸਿਰ ਬੰਦੇ ਖੜੇ ਸੀ, ਨਾ ਤੁਹਾਨੂੰ ਕਿਸੇ ਵਿਧਾਇਕ ਨੂੰ ਉਹਨਾਂ ਨੇ ਪੈਰਾਂ ਤੋਂ ਜੁੱਤੇ ਲਾਹੁਣ ਨੂੰ ਕਿਹਾ। ਕਿਆ ਇਸ ਨੂੰ ਬੇਅਦਬੀ ਨਹੀਂ ਮੰਨਿਆ ਜਾਂਦਾ? ਕੀ ਇਹ ਆਪਣੇ ਆਪ ਦੇ ਇੱਕ ਤਰੀਕੇ ਦੀ ਬੇਅਦਬੀ?
ਦੇਖੋ ਸਰਦਾਰ ਸਾਹਿਬ, ਜੇ ਇਸ ਤੁਹਾਡੀ ਗੱਲ ਹੈ ਮੈਂ ਸਹਿਮਤ ਹਾਂ। ਬੜਾ ਪਵਿੱਤਰ ਸਦਨ ਹੈ। ਜੇ ਤੁਸੀਂ ਹੋਲੀ ਸਕ੍ਰਿਪਚਰਸ ਨੂੰ ਕੋਟ ਕਰਨਾ ਤੇ ਤੁਹਾਡਾ ਫਰਜ਼ ਬਣਦਾ ਸੀ ਸਾਰਿਆਂ ਨੂੰ ਪਹਿਲੇ ਕਹਿੰਦੇ ਕਿ ਜਿਹੜੀਆਂ ਸੈਂਟੀਮੈਂਟਸ ਨੂੰ ਸਾਹਮਣੇ ਰੱਖ ਕੇ ਜਿਹੜੇ ਸਾਡੀਆਂ ਪਰੰਪਰਾਵਾਂ, ਜਿਸ ਤਰ੍ਹਾਂ ਸਿਰ ਢੱਕਣਾ, ਜੋੜੇ ਲਾਹ ਕੇ ਖੜੇ ਹੋਣਾ, ਉਹ ਕਰਨਾ ਚਾਹੀਦਾ। ਮੈਂ ਸਮਝਦਾ ਇਸ ਗੱਲ ਤੋਂ ਅੱਗੇ ਵਾਸਤੇ ਸਪੀਕਰ ਸਾਹਿਬ ਥੋੜਾ ਜਿਹਾ ਧਿਆਨ ਦੇਣ। ਮੈਂ ਮੰਨਦਾ ਇਹ ਕੁਤਾਹੀ ਵੱਡੀ ਹੋਈ ਹੈ, ਬਟ ਸਪੀਕਰ ਕਿਉਂਕਿ ਸਪੀਕਰ ਹੁੰਦੇ ਨੇ, ਅਸੀਂ ਚਾਹਾਂਗੇ ਇਹਨਾਂ ਗੱਲਾਂ ਦਾ ਅੱਗੇ ਤੋਂ ਧਿਆਨ।
ਬਾਜਵਾ ਸਾਹਿਬ, ਇੱਕ ਪਾਸੇ ਤਾਂ ਕਿਹਾ ਜਾ ਰਿਹਾ ਕਿ ਬੇਅਦਬੀ ਦੀ ਜਿਹੜੇ ਖਿਲਾਫ ਹੁੰਦੇ ਆ, ਜ਼ਿੰਮੇਦਾਰ ਲੋਕ, ਦੋਸ਼ੀ ਆ, ਉਹਨਾਂ ਨੂੰ ਸਜ਼ਾਵਾਂ, ਦੂਸਰੇ ਪਾਸੇ ਪਤਾ ਨਹੀਂ ਬੇਅਦਬੀ ਅੱਜ ਤੁਹਾਨੂੰ ਲੱਗਦਾ ਨਹੀਂ ਕਿ ਅੱਜ ਦਾ ਦਿਨ
ਜੇ ਛੋਟੇ ਵੀਰ, ਜੇ ਤੇਰੇ ਵਾਲੀ ਖੇਡ 'ਚ ਮੈਂ ਸ਼ੁਰੂ ਹੋ ਜਾਵਾਂ ਤੇ ਬਰਗਾੜੀ ਦੇ ਵਿੱਚ ਤੁਹਾਨੂੰ ਪਤਾ ਹੀ ਹੋਏਗਾ ਕੀ ਕੀ ਉੱਥੇ ਹੋਇਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਾਅਦ ਦੇ ਵਿੱਚ ਵੀ ਕਰਾਂਗੇ। ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੈ ਨੇ ਜਿਹੜੀਆਂ ਅੱਜ ਨਹੀਂ ਕੱਲ ਹੋ ਸਕਦਾ ਕਰਨ ਵਾਲੀਆਂ ਹੋਣ। ਸੋ ਇਸ ਦਾ ਜਵਾਬ।